ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਪਿੰਡਾਂ ਵਾਲੇ ਨਿਵੇਸ਼ਕ YouTube channel ਤੇ। ਅੱਜ ਤੁਹਾਨੂੰ ਜਿਹੜੀ ਮੇਨ ਜਾਣਕਾਰੀ ਆਪਾਂ ਦੇਣੀ ਆ, ਉਹ ਹੈਗੀ ਹੈਗੀ ਮਿਉਚੁਅਲ ਫੰਡ ਕੀ ਹੈ ਤੇ ਮਿਉਚੁਅਲ ਫੰਡ ਕਿੰਨੇ ਪ੍ਰਕਾਰ ਦਾ ਹੁੰਦਾ ਹੈ ਤੇ ਆਪਾਂ ਮਿਉਚੁਅਲ ਫੰਡ ਦੇ ਵਿੱਚ ਆਪਣਾ ਪੈਸਾ ਕਿਵੇਂ ਨਿਵੇਸ਼ ਕਰ ਸਕਦੇ ਹਾਂ। ਮੇਨਲੀ ਕੀ ਪ੍ਰੋਬਲਮ ਆਉਂਦੀ ਹੈ ਵੀ ਸਾਡੇ ਕੋਲੇ ਪੈਸਾ ਹੁੰਦਾ ਹੈ, ਪਰ ਸਾਨੂੰ ਉਹਨੂੰ ਨਿਵੇਸ਼ ਕਰਨ ਦਾ ਕੋਈ ਢੰਗ ਨਹੀਂ ਪਤਾ ਹੁੰਦਾ। ਜਾਂ ਆਪਾਂ ਐਫ ਡੀ ਕਰਵਾ ਦਿੰਦੇ ਹਾਂ ਬੈਂਕ ਦੇ ਵਿੱਚ, ਜਾਂ ਕਿਸੇ ਨੂੰ ਪਿੰਡ ਦੇ ਵਿੱਚ ਜਾਂ ਕਿਤੇ ਵੀ ਵਿਆਜ ਤੇ ਦੇ ਦਿੰਦੇ ਹਾਂ, ਜਾਂ ਫਿਰ ਆਪਾਂ ਕੀ ਕਰਦੇ ਹਾਂ ਵੀ ਆਪਣੇ ਬੈਂਕ ਖਾਤੇ ਦੇ ਵਿੱਚ ਹੀ ਜਮ੍ਹਾਂ ਕਰਵਾਉਂਦੇ ਰਹਿੰਦੇ ਹਾਂ। ਤਾਂ ਜਦੋਂ ਵੀ ਆਪਾਂ ਐਫ ਡੀ ਕਰਵਾਉਂਦੇ ਆ, ਤਾਂ ਉਹਦੇ ਵਿੱਚ ਆਪਾਂ ਨੂੰ ਫਿਕਸ ਰੇਟ ਆਫ ਇੰਟਰਸਟ ਮਿਲਦਾ ਜਿਹੜਾ ਪੰਜ ਤੋਂ ਸੱਤ ਪਰਸੈਂਟ ਤੱਕ ਹੁੰਦਾ। ਤੇ ਜੇ ਆਪਾਂ ਆਪਣੇ ਖਾਤੇ ਦੇ ਵਿੱਚ ਪੈਸਾ ਸੇਵਿੰਗ ਦੇ ਤੌਰ ਤੇ ਰੱਖਦੇ ਰਹਿੰਦੇ ਆ, ਉਹਨੂੰ ਕਿਸੇ ਸਕੀਮ ਦੇ ਵਿੱਚ ਨਹੀਂ ਲਾਉਂਦੇ, ਤਾਂ ਉਹਦੇ ਵਿੱਚ ਆਪਾਂ ਨੂੰ ਰੇਟ ਆਫ ਇੰਟਰਸਟ ਜੋ ਬੈਂਕ ਆ ਉਹ ਦੋ ਤੋਂ ਚਾਰ ਪਰਸੈਂਟ ਤੱਕ ਰੇਟ ਆਫ ਇੰਟਰਸਟ, ਮਤਲਬ ਕਿ ਵਿਆਜ ਦਿੰਦੀ ਹੈ। ਪਰ ਤੁਹਾਨੂੰ ਇੱਕ ਹੋਰ ਮਿਉਚੁਅਲ ਫੰਡ ਬਾਰੇ ਦੱਸਦੇ ਹਾਂ। ਮਿਉਚੁਅਲ ਫੰਡ ਬਾਰੇ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹਜੇ ਤੱਕ। ਜਿਹੜੇ ਪੜ੍ਹੇ ਲਿਖੇ ਜਾਂ ਜ਼ਿਆਦਾ ਇਸ ਦੇ ਵਿੱਚ ਵਿਚਰਨ ਵਾਲੇ ਲੋਕ, ਉਹਨਾਂ ਨੂੰ ਜ਼ਿਆਦਾ ਨੌਲੇਜ ਹੈ ਇਹਦੇ ਬਾਰੇ, ਪਰ ਆਪਣੇ ਪਿੰਡਾਂ ਦੇ ਵਿੱਚ ਜ਼ਿਆਦਾ ਲੋਕਾਂ ਨੂੰ ਮਿਉਚੁਅਲ ਫੰਡ ਬਾਰੇ ਇੰਨੀ ਜਾਣਕਾਰੀ ਨਹੀਂ ਹੈ। ਤਾਂ ਉਸੇ ਜਾਣਕਾਰੀ ਨੂੰ ਵਧਾਉਣ ਲਈ ਇਹ ਵੀਡੀਓ ਬਣਾ ਰਹੇ ਹਾਂ। ਚਲੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮਿਉਚੁਅਲ ਫੰਡ ਕੀ ਹੈ। ਮਿਉਚੁਅਲ ਫੰਡ ਇੱਕ ਅਜਿਹਾ ਫੰਡ ਹੈ ਜਿਹਦੇ ਵਿੱਚ ਸਭ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਇੱਕ ਆਪਾਂ ਮਤਲਬ ਕਿ ਫੰਡ ਮੈਨੇਜਰ ਫੰਡ ਮੈਨੇਜਰ ਨੂੰ ਦੇ ਦਿੰਦੇ ਜਾਂ ਆਪਾਂ ਉਹਨੂੰ ਕਹਿੰਦੇ ਆ A U M, asset under management. Asset under management ਇੱਕ ਮਤਲਬ ਕਿ ਕੰਪਨੀ ਟਾਈਪ ਹੁੰਦੀ ਹੈ। ਸਭ ਲੋਕ ਪੈਸਾ ਇਕੱਠਾ ਕਰਕੇ ਉਹਦੇ ਵਿੱਚ ਇਨਵੈਸਟ ਕਰਦੇ ਨੇ, ਨਿਵੇਸ਼ ਕਰਦੇ ਆ, ਤੇ ਉਹ ਅੱਗੇ ਫਿਰ ਉਹਨੂੰ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰਦੀ ਹੈ। ਵੈਸੇ ਆਪਾਂ ਡਾਇਰੈਕਟ ਵੀ ਸਟਾਕ ਮਾਰਕੀਟ ਵਿੱਚ ਇਨਵੈਸਟ ਕਰ ਸਕਦੇ ਹਾਂ, ਪਰ ਉਹਦੇ ਵਿੱਚ ਰਿਸਕ ਥੋੜਾ ਜ਼ਿਆਦਾ ਹੁੰਦਾ, ਮਤਲਬ ਕਿ ਜੋਖਮ ਜ਼ਿਆਦਾ ਹੁੰਦਾ। ਪਰ ਜਦੋਂ ਆਪਾਂ ਮਿਉਚੁਅਲ ਫੰਡ ਦੇ ਥਰੂ ਕੋਈ ਵੀ ਪੈਸਾ ਇਨਵੈਸਟ ਕਰਦੇ ਹਾਂ, ਤਾਂ ਉਹਦੇ ਵਿੱਚ ਰਿਸਕ ਥੋੜਾ ਘੱਟ ਜਾਂਦਾ, ਮਤਲਬ ਕਿ ਲਿਮਟਿਡ ਰਿਸਕ ਹੁੰਦਾ। ਰਿਸਕ ਹੁੰਦਾ ਹੈ ਪਰ ਘੱਟ ਹੁੰਦਾ। ਤੋ ਫਿਰ ਹੁਣ ਤੁਹਾਨੂੰ ਸਮਝਾਉਣਾ ਹੈ ਕਿ ਮਿਊਚੁਅਲ ਫੰਡ ਕਿੰਨੇ ਪ੍ਰਕਾਰ ਦਾ ਹੁੰਦਾ ਹੈ। ਮੇਨਲੀ ਮਿਊਚੁਅਲ ਫੰਡ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਐਸੈਟ ਔਰ ਇੱਕ ਸਟਰਕਚਰਲ।
ਫਿਰ ਜਿਹੜਾ ਐਸੈਟ ਮਿਊਚੁਅਲ ਫੰਡ ਆ, ਉਹ ਅੱਗੇ ਚਾਰ ਤਰ੍ਹਾਂ ਦਾ ਹੁੰਦਾ ਵਾ, ਜਿਹਨੂੰ ਇਕੁਇਟੀ ਮਿਊਚੁਅਲ ਫੰਡ ਕਹਿੰਦੇ ਆ, ਦੂਸਰਾ ਹੁੰਦਾ ਕਰਜ਼ਾ mutual fund, hybrid mutual fund ਤੇ ਹੋਰ ਕਿਸਮ, ਮਤਲਬ ਕਿ ਅਦਰ ਮਿਊਚੁਅਲ ਫੰਡ। ਹੁਣ ਇਕੁਇਟੀ ਮਿਊਚੁਅਲ ਫੰਡ ਕੀ ਹੁੰਦਾ ਹੈ? ਇਕੁਇਟੀ ਮਿਊਚੁਅਲ ਫੰਡ ਹੈ ਜਿਹੜਾ ਹੈ, ਇਹ ਸਿੱਧਾ ਸਟਾਕ ਮਾਰਕੀਟ ਦੇ ਵਿੱਚ ਪੈਸਾ ਸਾਡਾ ਇਨਵੈਸਟ ਹੁੰਦਾ ਹੈ। ਇਹਦੇ ਵਿੱਚ ਰਿਸਕ ਵੀ ਜ਼ਿਆਦਾ ਹੁੰਦਾ ਹੈ ਤੇ ਸਾਨੂੰ ਜਿਹੜੀ ਰਿਟਰਨ ਮਿਲਣੀ ਆ, ਮਤਲਬ ਕਿ ਸਾਡਾ ਪੈਸਾ ਜਿਹੜਾ ਸਾਡਾ ਦੁਬਾਰਾ ਵਾਪਸ ਆਉਣਾ, ਉਹ ਵੀ ਬਹੁਤ ਵੱਧ ਕੇ ਆਉਂਦਾ ਹੈ। ਤੇ ਦੂਸਰਾ ਜਿਹੜਾ ਕਰਜ਼ਾ ਮਿਊਚੁਅਲ ਫੰਡ ਹੈ, ਡੈਬਟ ਮਿਊਚੁਅਲ ਫੰਡ, ਇਹਦੇ ਵਿੱਚ ਰਿਸਕ ਵੀ ਘੱਟ ਹੁੰਦਾ, ਮਤਲਬ ਕਿ ਸਾਡਾ ਰਿਸਕ ਹੈ ਜਿਹੜਾ, ਜੋਖਮ, ਉਹ ਵੀ ਘੱਟ ਹੁੰਦਾ, ਪਰ ਸਾਨੂੰ ਜਿਹੜੀ ਰਿਟਰਨ ਆ ਉਹ ਵੀ ਘੱਟ ਮਿਲਦੀ ਹੈ। ਤੇ ਤੀਸਰਾ ਹਾਈਬ੍ਰਿਡ ਮਿਊਚੁਅਲ ਫੰਡ। ਹਾਈਬ੍ਰਿਡ ਸ਼ਬਦ ਤੋਂ ਹੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਇਹ ਮਿਕਸ ਹੁੰਦਾ ਹੈ। ਇਹਦੇ ਵਿੱਚ ਐਕੁਇਟੀ ਦੇ ਵਿੱਚ ਵੀ ਜਾਂਦਾ ਤੇ ਡੈਬਟ ਦੇ ਵਿੱਚ ਵੀ ਜਾਂਦਾ। ਤਾਂ ਹਾਈਬ੍ਰਿਡ ਮਿਊਚੁਅਲ ਫੰਡ ਹੈ ਜਿਹੜਾ, ਇਹਦੇ ਵਿੱਚ ਮਤਲਬ ਕਿ ਰਿਸਕ ਵੀ ਠੀਕ ਠਾਕ ਹੁੰਦਾ ਤੇ ਰਿਟਰਨ ਵੀ ਠੀਕ ਠਾਕ ਹੀ ਸਾਨੂੰ ਮਿਲਦੀ ਹੈ। ਤੇ ਹੋਰ ਮਿਊਚੁਅਲ ਫੰਡ ਤੇ ਅਦਰ ਵੀ ਮਿਊਚੁਅਲ ਫੰਡ ਦੀਆਂ ਬਹੁਤ ਮਤਲਬ ਕਿ ਸਕੀਮਾਂ ਨੇ। ਫਿਰ ਇਹਨੂੰ ਸਟਰਕਚਰ ਦੇ ਤੌਰ ਤੇ ਵੀ ਆਪਾਂ ਤਿੰਨ ਭਾਗਾਂ ਦੇ ਵਿੱਚ ਵੰਡ ਲੈਂਦੇ ਆ, ਇੱਕ open ended fund, close ended fund ਔਰ ਇੰਟਰਵਲ। ਮਤਲਬ ਕਿ ਜਿਹੜਾ ਓਪਨ ਐਂਡਿੰਗ ਫੰਡ ਹੈ, ਉਹ ਕੀ ਹੁੰਦਾ ਹੈ? ਉਹਦੇ ਵਿੱਚ ਆਪਾਂ ਇਸ ਫੰਡ ਦੇ ਵਿੱਚ ਕਦੋਂ ਵੀ, ਮਤਲਬ ਕਿ ਇਹਦੇ ਵਿੱਚ ਆਪਾਂ ਪੈਸਾ ਆਪਣਾ ਕਢਵਾ ਸਕਦੇ ਹਾਂ, ਜਮ੍ਹਾਂ ਕਰ ਸਕਦੇ ਹਾਂ, ਕਢਵਾ ਸਕਦੇ ਹਾਂ, ਜਮ੍ਹਾਂ ਕਰ ਸਕਦੇ ਹਾਂ। ਇਹਦੇ ਵਿੱਚ ਕੋਈ ਮਤਲਬ ਕਿ ਆਪਣੇ ਉੱਤੇ ਕੋਈ ਕੰਡੀਸ਼ਨ ਨਹੀਂ ਲੱਗੀ ਹੁੰਦੀ ਵੀ ਤੁਸੀਂ ਇੰਨੀ ਪੈਸਾ ਕਢਵਾ ਸਕਦੇ ਹੋ। ਆਪਾਂ ਕਿੰਨਾ ਹੀ ਪੈਸਾ ਕਢਵਾ ਸਕਦੇ ਹਾਂ ਤੇ ਕਿੰਨਾ ਵੀ ਜਮ੍ਹਾਂ ਕਰ ਸਕਦੇ ਹਾਂ। ਤੇ ਦੂਸਰਾ ਜਿਹੜਾ ਕਲੋਜ਼ ਐਂਡਡ ਫੰਡ, ਉਹਦੇ ਵਿੱਚ ਕੰਡੀਸ਼ਨ ਹੁੰਦੀ ਹੈ ਵੀ ਤੁਸੀਂ ਅੱਜ ਪੈਸਾ ਜਮ੍ਹਾਂ ਕੀਤਾ ਤਾਂ ਤਿੰਨ ਸਾਲ ਬਾਅਦ ਹੀ ਕਢਵਾ ਸਕਦੇ ਹੋ, ਫਿਰ ਤਿੰਨ ਸਾਲਾਂ ਦੇ ਵਿੱਚ ਕਦੇ ਵੀ ਪੈਸਾ ਨਹੀਂ ਕਢਵਾ ਸਕਦੇ। ਤੇ ਇੱਕ ਵਾਰੀ ਆਪਾਂ ਅੱਜ ਜਮ੍ਹਾਂ ਕਰਤਾ ਤਾਂ ਇਹਦੇ ਵਿੱਚ ਦੁਬਾਰਾ ਜਮ੍ਹਾਂ ਵੀ ਨਹੀਂ ਕਰ ਸਕਦੇ। ਤਾਂ ਇਹ ਹੁੰਦਾ ਜੀ ਕਲੋਜ਼ ਐਂਡਡ ਫੰਡ। ਔਰ ਇੱਕ ਹੁੰਦਾ ਅੰਤਰਾਲ, ਇੰਟਰਵਲ। ਇੰਟਰਵਲ ਮਤਲਬ ਕਿ ਅੱਜ ਅਸੀਂ ਪੈਸਾ ਜਮ੍ਹਾਂ ਕੀਤਾ ਤਾਂ ਤਿੰਨ ਮਹੀਨਿਆਂ ਬਾਅਦ ਫਿਰ ਦੁਬਾਰਾ ਕਰ ਸਕਦੇ ਹਾਂ ਜਾਂ ਤਿੰਨ ਮਹੀਨਿਆਂ ਬਾਅਦ ਹੀ ਕਢਵਾ ਸਕਦੇ ਹਾਂ। ਉਸ ਤੋਂ ਬਾਅਦ ਫਿਰ ਅਗਲੇ ਤਿੰਨ ਮਹੀਨਿਆਂ ਬਾਅਦ, ਯਾਨੀ ਕਿ ਛੇ ਮਹੀਨਿਆਂ ਬਾਅਦ ਕਢਵਾ ਸਕਦੇ ਹਾਂ ਤੇ ਛੇ ਮਹੀਨਿਆਂ ਬਾਅਦ ਹੀ ਜਮ੍ਹਾਂ ਕਰ ਸਕਦੇ ਹਾਂ। ਤਾਂ ਇਹਨੂੰ ਕਹਿੰਦੇ ਆ ਅੰਤਰਾਲ, ਇੰਟਰਵਲ ਮਿਊਚੁਅਲ ਫੰਡ ਸਕੀਮ। ਸੋ ਦੋਸਤੋ, ਇਹ ਮਿਊਚੁਅਲ ਫੰਡ ਬਾਰੇ ਤੁਹਾਨੂੰ ਮਤਲਬ ਕਿ ਇੱਕ ਬੇਸਿਕ ਜਿਹੀ ਨੌਲੇਜ ਸੀ। ਅੱਗੇ ਵੀ ਇਸ ਦੇ ਬਹੁਤ ਪਾਰਟ ਨੇ। ਫਿਰ ਮਿਊਚੁਅਲ ਫੰਡ ਦੇ ਵਿੱਚ ਆਪਾਂ ਪੈਸਾ ਲਾ ਕਿਵੇਂ ਸਕਦੇ ਹਾਂ, ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਹੈ ਵੀ ਆਪਾਂ ਮਿਊਚੁਅਲ ਫੰਡ ਦੇ ਵਿੱਚ ਪੈਸਾ ਕਿੱਦਾਂ ਲਾ ਸਕਦੇ ਹਾਂ। ਤਾਂ ਉਹਦੇ ਬਾਰੇ ਵੀ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ।
ਫਿਲਹਾਲ ਮੈਨੂੰ ਲੱਗਦਾ ਵੀ ਤੁਹਾਨੂੰ ਇਹ ਪੂਰੀ ਜਾਣਕਾਰੀ ਹੈ ਜਿਹੜੀ ਸਮਝ ਆ ਗਈ ਹੋਣੀ ਆ, ਪਰ ਫਿਰ ਵੀ ਜੇ ਕਿਸੇ ਦਾ ਕੋਈ ਸਵਾਲ ਹੈ ਜਾਂ ਕਿਸੇ ਨੇ ਕੁਝ ਪੁੱਛਣਾ ਜਾਂ ਇਹਨੂੰ ਕੋਈ ਆਪਣੀ ਵੀਡੀਓ ਨੂੰ ਹੋਰ ਇੰਪਰੂਵ ਕਰਨ ਵਾਸਤੇ ਕੋਈ ਸੁਝਾਅ ਦੇਣੇ ਆ, ਕੋਈ ਕਮੈਂਟ ਦੇਣੇ ਆ, ਤਾਂ ਉਹ ਕਮੈਂਟਾਂ ਦੇ ਵਿੱਚ ਦੇ ਸਕਦਾ। ਆਪਾਂ ਉਹਦੇ ਉੱਤੇ ਪੂਰੇ ਪੂਰੇ ਖਰੇ ਉਤਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ।